ਕਿ ਜਿਹੜਾ ਤੁਹਾਡਾ ਇਹ ਸਵਾਲ ਹੈ ਕਿ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ ਇਹਨੂੰ ਥੋੜੀ ਜੀ ਹੋਰ ਦਰੁਸਤ ਕਰਨ ਦੀ ਲੋੜ ਹੈ ਨਾਲ ਤੁਸੀਂ ਇਹ ਵੀ ਸਿਝਾ ਮੰਗੋ ਕਿ ਕਿਹੋ ਜਾਂ ਨਹੀਂ ਹੋਣਾ ਚਾਹੀਦਾ ਕਿਉਂਕਿ ਦਰਸਲ ਪਿਛਲਾ ਦੁਖਾਨ ਤੇ ਹੈ ਕਿ ਜਿਹੋ ਜਾਂ ਨਹੀਂ ਹੋਣਾ ਚਾਹੀਦਾ ਉਹ ਤੁਸੀਂ ਕੌਮ ਦੇ ਸਿਰ ਮੜੇ ਜਿਹਦੇ ਨਾਲ ਇਹ ਦੁਬਧਾਵਾਂ ਵਧੀਆਂ ਗਈਆਂ ਔਰ ਉੱਥੇ ਬੈਠਣ ਵਾਲਿਆਂ ਨੇ ਜਿਹੋ ਜੇ ਕਰਤਬ ਦਿਖਾਏ ਕਿ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਾਮ ਜਿਹੜੀ ਆ ਉਹ ਕਿਸ ਅਦੋਗਤੀ ਪੋਜੀਸ਼ਨ ਦੇ ਵਿੱਚ ਪਹੁੰਚ ਗਈ। ਸੋ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ? ਉਹਦੇ ਲਈ ਗੁਰੂ ਰੂਪ ਖਾਲਸਾ ਜੀ ਕੇਵਲ ਦੋ ਹੀ ਪੈਮਾਨੇ ਜਿਹੜੇ ਨੇ ਮੰਨੇ ਜਾ ਸਕਦੇ ਨੇ। ਇੱਕ ਤਾਂ ਇਹ ਹੈ ਕਿ ਗੁਰਬਾਣੀ ਦੇ ਵਿੱਚ ਰਤਿਆ ਹੋਇਆ ਗੁਰਬਾਣੀ ਦਾ ਅਭਿਆਸੀ। ਘਟੋ ਘਟ ਦੇਖੋ ਪੰਜ ਬਾਣੀਆਂ ਸ਼ਾਮਾਂ ਦੀਆਂ ਬਾਣੀਆਂ ਤਾਂ ਇੱਕ ਆਮ ਸਿੱਖ ਵੀ ਜਿਹੜਾ ਕੀਰਤੀ ਸਿੱਖ ਹੈ ਜ਼ੁਬਾਨੀ ਕੰਠ ਕਰ ਲੈਂਦਾ। ਪਰ ਜਿਹੜਾ ਤਖਤ ਦਾ ਜ세ਦਾਰ ਹੋਵੇ ਉਹਨੂੰ ਪੰਜ ਗ੍ਰੰਥੀ ਜੋ ਕਿ ਸਾਡੇ ਪ੍ਰਾਤਨ ਗੁਰਸਿੱਖਾਂ ਦੀ ਰਵੈਤ ਸੀ ਬਲਕਿ ਉਹ ਗੁਰਸਿੱਖ ਜਿਨ੍ਹਾਂ ਨੇ ਜੰਗ ਜੁੱਧ ਵੀ ਲੜੇ ਕੌਮ ਦੀ ਅਗਵਾਈ ਕਰੇ ਉਹ ਗੁਰਬਾਣੀ ਦਾ ਇਹ ਆਸਰਾ ਉਹਨਾਂ ਨੇ ਲਿਆ ਜੀ ਦੇ ਵਿੱਚ ਸੁਖਮਨੀ ਸਾਹਿਬ ਆਸਾ ਜੀ ਦੀ ਬਾਾਰ ਦੱਖਣੀ ਓੰਕਾਰ ਸਿੱਧ ਗੋਸ਼ਟ ਔਰ ਬਾਵਨਖਰੀ ਇਹ ਪੰਜ ਗ੍ਰੰਥੀ ਜਿਹੜੀ ਮੰਨੀ ਜਾਂਦੀ ਹੈ ਕਟੋ-ਕਟ ਇਹਦਾ ਅਭਿਆਸੀ ਹੋਵੇ ਔਰ ਇੰਨਾ ਅਭਿਆਸ ਹੋਵੇ ਕਿ ਜੇ ਇਹ ਬਾਰੋ-ਬਾਰ ਕਿਤੇ ਬਾਣੀਆਂ ਸੰਗਤ ਦੇ ਵਿੱਚ ਵੀ ਪੜ੍ਹਨੀਆਂ ਪੈਣ ਤਾਂ ਉਹ ਬਿਨਾਂ ਯਕ ਤੋਂ ਬਿਨਾਂ ਰੁਕੇ ਤੋਂ ਇੰਨਾ ਅਭਿਆਸੀ ਹੋਵੇ ਕਿਉਂਕਿ ਇਹ ਵਿਦਵਾਨਾਂ ਦੇ ਤਤ ਨੇ ਗੁਰਬਾਣੀ ਜਿੰਨੀ ਮਰਜ਼ੀ ਕੋਈ ਕੰਠ ਕਰ ਲਵੇ ਪਰ ਇਹਨੂੰ ਤੁਸੀਂ ਸਾਮਕੇ ਰੱਖ ਸਕਦੇ ਹੋ ਜੇ ਗੁਰਬਾਣੀ ਦਾ ਨਿਤਨੇਮ ਦਾ ਅਭਿਆਸ ਕਰਦੇ ਹੋ ਇਸ ਤੋਂ ਇਲਾਵਾ ਦੋ ਵਕਤ ਉਹ ਤਖਤ ਸਾਹਿਬ ਦੇ ਉੱਤੇ ਸੇਵਾ ਕਰਨ ਵਾਲਾ ਆਪ ਗੁਰੂ ਸਾਹਿਬ ਦੀ ਸੇਵਾ ਹੱਥੀਂ ਪ੍ਰਕਾਸ਼ ਸੁਖਾਸਣ ਪੰਜਾਂ ਪਿਆਰਿਆਂ ਦੇ ਵਿੱਚ ਅਮਰ ਛਕਾਉਣ ਦੀ ਵਿਧੀ ਦੇ ਵਿੱਚ ਲੱਗੇ ਸ਼ਸਤਰਾਂ ਦੇ ਦਰਸ਼ਨ ਕਰਾਵੇ ਔਰ ਤਖਤ ਸਾਹਿਬ ਤੋਂ ਦੂਰ ਜਾਣਾ ਉਹਦੇ ਲਈ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਹੋਵੇ ਕਿ ਜਿਸ ਤਰ੍ਹਾਂ ਜੀਏ ਨਹੀਂ ਸਕਦਾ ਹਮੇਸ਼ਾ ਆਪਣਾ ਜੀਵਨ ਤਖਤ ਸਾਹਿਬ ਨੂੰ ਸਮਰਪਿਤ ਕਰਕੇ ਉੱਥੇ ਹੀ ਹਾਜ਼ਰੀ ਰੱਖੇ ਅੱਜ ਬਾਬਾ ਕੁਲਵੰਦ ਸਿੰਘ ਜੀ ਨੂੰ ਕਿਤੇ ਸ਼ਹਿਰਾਂ ਪਿੰਡਾਂ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ ਸੰਗਤ ਖੁਦ ਚੱਲ ਕੇ ਉਹਨਾਂ ਦੇ ਕੋਲ ਜਾਂਦੀ ਹੈ ਕਿਉਂ ਕਿ ਉਹਨਾਂ ਨੇ ਸੇਵਾ ਦੇ ਵਿੱਚ ਇੱਕ ਇਹੋ ਜਿਹਾ ਕਿਲਾ ਗੱਡ ਦਿੱਤਾ ਕਿ ਉਹਨਾਂ ਦੀ ਸੇਵਾ ਉਹਨਾਂ ਦੀ ਕਰਨੀ ਨੂੰ ਅੱਜ ਹਰ ਸਿੱਖ ਜਿਹੜਾ ਹੈ ਉਹ ਝੁਕਦਾ ਜਾ ਕੇ ਜੇ ਸਾਡੇ ਇਨਾਂ ਤਖਤਾਂ ਦੇ ਕਿਤੇ ਸੇਵਾਦਾਰ ਇਸ ਤਰੀਕੇ ਨਾਲ ਉਹਨਾਂ ਦੇ ਜੀਵਨ ਨਰਵਾਹ ਕੀਤੇ ਹੁੰਦੇ ਤਾਂ ਇਹ ਨਿਸ਼ਚਿਤ ਸੀ ਕਿ ਇਹਨਾਂ ਨੂੰ ਗੱਡੀਆਂ ਲੈ ਕੇ ਪਿੰਡਾਂ ਦੇ ਵਿੱਚ ਸਿਆਸੀ ਬੰਦਿਆਂ ਦੀ ਤਰ੍ਹਾਂ ਘੁੰਮਣ ਦੀ ਲੋੜ ਨਾ ਪੈਂਦੀ ਸੰਗਤ ਖੁਦ ਇਹਨਾਂ ਦੇ ਕੋਲ ਚੱਲ ਕੇ ਆਇਆ ਕਰਦੀ ਹੁਣ ਵੀ ਹੋ ਸਕਦਾ ਹੈ ਇਸ ਤੋਂ ਇਲਾਵਾ ਦੂਸਰਾ ਪੈਮਾਨਾ ਜਾਂ ਫਿਰ ਸੂਰਬੀਰ ਹੋਵੇ ਕਿ ਜਿਨੇ ਕੌਮ ਦੀ ਭਾਵਨਾਵਾਂ ਦੀ ਐਡੀ ਵੱਡੀ ਤਰਸਮਾਨੀ ਕੀਤੀ ਹੋਵੇ ਗੁਰਮਤ ਦੇ ਵਿੱਚ ਪੂਰਾ ਹੋਵੇ ਗੁਰਬਾਣੀ ਦਾ ਅਵਿਆਸੀ ਹੋਵੇ ਕੌਮ ਲਈ ਆਪਣੀ ਜਿੰਦ ਪਹਿਲਾ ਮਰਨ ਕਬੂਲ ਨੂੰ ਸਿਧਾਂਤ ਨੂੰ ਮੁੱਖ ਰੱਖ ਕੇ ਐਡਾ ਵੱਡਾ ਕਾਰਨਾਮਾ ਕੀਤਾ ਹੋਵੇ ਭਾਵੇਂ ਕਾਨੂੰਨ ਵੀ ਉਹਨੂੰ ਪ੍ਰਵਾਨ ਨਾ ਕਰਦਾ ਹੋਵੇ ਪਰ ਕੌਮਦਵਾਰ ਦੀ ਤਰ੍ਹਾਂ ਪਿੱਛੇ ਖੜੀ ਹੋਵੇ ਪਰ ਉਹਦੇ ਵਿੱਚ ਵੀ ਇੱਕ ਗੱਲ ਬੜੀ ਜ਼ਰੂਰੀ ਹੈ ਕੁਰਬਾਨੀ ਜਿੱਦੀ ਮਰਜ਼ੀ ਹੋਵੇ ਪਰ ਉਹਦੀ ਰਹਿਤ ਉਹਦਾ ਨਿਤਨੇਮ ਉਹਦਾ ਗਿਆਨ ਉਹਦੇ ਕੋਲ ਗੁਰਬਾਣੀ ਇਹ ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ ਜਾਂ ਫਿਰ ਇਸ ਕਿਸਮ ਦੇ ਲੋਕ ਜਿਹੜੇ ਨੇ ਉਹ ਅਗਵਾਈ ਕਰ ਸਕਦੇ ਨੇ ਇਸ ਕਰਕੇ ਇਹ ਜਿਹੜਾ ਦੁਕਾਨ ਸਾਡਾ ਵਾਪਰ ਰਿਹਾ ਹੈ ਅੱਜ ਸਾਨੂੰ ਇਹ ਸਲਾਮਾ ਮੰਗਣ ਦੀ ਲੋੜ ਪੈ ਰਹੀ ਹੈ ਉਹ ਕਾਰਨ ਕੀ ਹੈ ਤੇ ਹੁਣ ਦੂਸਰਾ ਸਵਾਲ ਹੈ ਕਿ ਕਿਹੋ ਜਿਹਾ ਨਹੀਂ ਹੋਣਾ ਚਾਹੀਦਾ ਨੰਬਰ 1 ਇੱਕ ਤਾਂ ਅਨਪੜ ਨਹੀਂ ਹੋਣਾ ਚਾਹੀਦਾ ਅਨਪੜ ਤੋਂ ਭਾਵ ਕਿ ਗੁਰਬਾਣੀ ਜ਼ਬਾਨੀ ਤਾਂ ਇੱਕ ਪਾਸੇ ਰਹੀ ਕੰਠ ਤੇ ਜਿਹੜੀ ਦੇਖ ਕੇ ਵੀ ਸ਼ੁੱਧ ਨਾ ਪੜ ਸਕਦਾ ਹੋਵੇ ਨੰਬਰ 2 ਕਿਸੇ ਵਿਅਕਤੀ ਵਿਸ਼ੇਸ਼ ਦਾ ਪੈਰੋਕਾਰ ਨਹੀਂ ਹੋਣਾ ਚਾਹੀਦਾ ਕਿਸੇ ਸਿਆਸੀ ਪਾਰਟੀ ਦਾ ਪੈਰੋਕਾਰ ਨਹੀਂ ਹੋਣਾ ਚਾਹੀਦਾ ਔਰ ਕਦੇ ਇਹ ਨਾ ਹੋਵੇ ਜ਼ਿੰਦਗੀ ਵਿੱਚ ਉਹਨੇ ਸਿਧਾਂਤ ਬਦਲੇ ਹੋਣ ਤੇ ਆਪਣੇ ਵਿਚਾਰ ਬਦਲੇ ਹੋਣ ਵਿਚਾਰ ਤੋਂ ਭਾਵ ਇਹ ਹੈ ਕਿ ਸਿਧਾਂਤ ਤੋਂ ਭਾਵ ਇਹ ਹੈ ਕਿ ਕੱਲ ਕਿਸੇ ਨੂੰ ਮੰਨਦਾ ਹੋਵੇ ਕਿ ਇਹ ਕੌਮ ਦਾ ਦੁਖੀ ਹੈ ਇਹਦਾ ਖਾਨਦਾਨ ਕੌਮ ਦਾ ਦੁਖੀ ਹੈ ਤੇ ਅੱਜ ਲੋਭੀ ਹੋ ਕੇ ਅਹੁਦੇ ਦੇ ਲਾਲਚ ਵਿੱਚ ਉਹਦੀ ਗੱਲ 'ਚ ਸਰੂਪੇ ਪਾਉਂਦਾ ਹੋਵੇ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਦੂਸਰਾ ਸਿਧਾਂਤ ਤੋਂ ਭਾਵ ਜਿਹੜੀ ਵਿਚਾਰਧਾਰਾ ਤੇ ਖੜਿਆ ਹੋਵੇ ਜਦੋਂ ਮੰਨਦਾ ਹੋਵੇ ਕਿ ਫਲਾਣੀ ਕਿਸਮ ਦੇ ਲੋਕ ਉਹਨਾਂ ਨੂੰ ਉਹ ਠੀਕ ਨਾ ਮੰਨਦਾ ਹੋਵੇ ਪਰ ਅਹੁਦੇ ਦੇ ਲਾਲਚ ਵਿੱਚ ਉਹਨਾਂ ਦੇ ਗਲੋਂ ਵੀ ਸਰੂਪੇ ਪਾਉਂਦਾ ਹੋਵੇ ਜਾਂ ਉਹਨਾਂ ਦੇ ਪਾਉਂਦਾ ਹੋਵੇ ਇਹੋ ਜਾਂ ਨਹੀਂ ਹੋਣਾ ਚਾਹੀਦਾ 33ਰਾ ਕਿਸੇ ਕਿਸਮ ਦਾ ਉਹਦਾ ਫੋਕਾ ਜੀਵਨ ਨਾ ਹੋਵੇ ਫੋਕੇ ਤੋਂ ਭਾਵ ਕਿ ਦੇਖੋ ਸਿਮਰਨ ਤੇ ਸੇਵਾ ਪਰਮਾਤਮਾ ਦੀਆਂ ਦਾਤਾਂ ਨੇ ਕਿਤੇ ਨਹੀਂ ਲਿਖਿਆ ਹੋਇਆ ਕਿ ਸੇਵਾ ਕਰਕੇ ਸਿੱਖੋ ਦਾ ਪ੍ਰਚਾਰ ਕਰੇ ਜਾਂ ਸਿਮਰਨ ਕਰਕੇ ਉਹਦਾ ਪ੍ਰਚਾਰ ਕਰੇ ਸੇਵਾ ਦੂਸਰੇ ਤੋਂ ਕਰਾਉਣ ਦਾ ਪ੍ਰਚਾਰ ਸਿਮਰਨ ਦੂਜੇ ਤੋਂ ਕਰਵਾਉਣ ਦਾ ਪ੍ਰਚਾਰ ਤਸ ਸਿਧਾਂਤ ਇਤਿਹਾਸ ਵਿੱਚ ਮਿਲਦਾ ਪਰ ਇਹੋ ਜਾਂ ਨਾ ਹੋਵੇ ਕਿ ਥੋੜੀ ਜੀ ਸੇਵਾ ਕਰਕੇ ਉਹਦਾ ਫਿਰ ਆਪਣੇ ਚੇਲਿਆਂ ਤੋਂ ਜਾਂ ਆਪ ਆਪਣੇ ਕਿਸੇ ਤਰ੍ਹਾਂ ਦੇ ਸਾਧਨ ਵਰਤ ਕੇ ਲੋਕਾਂ ਨੂੰ ਇਹ ਪਖੰਡ ਕਰਕੇ ਦਿਖਾ ਕੇ ਮੈਂ ਸੇਵਾ ਕਰਦਾ ਤੇ ਜਿਹੜਾ ਸੇਵਾ ਕਰਦਾ ਉਹਨੂੰ ਦਿਖਾਉਣ ਦੀ ਲੋੜ ਨਹੀਂ ਸੇਵਾ ਕੇਵਨ ਪਰਮਾਤਮਾ ਨੂੰ ਦਿਖਾਈ ਜਾ ਸਕਦੀ ਹੈ ਇਹਦਾ ਮਤਲਬ ਜੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਅਸੀਂ ਤਾਂ ਲੋਕਾਂ ਤੋਂ ਅਸੀਂ ਕੁਝ ਭਾਲਦੇ ਆ ਕਹਿਣ ਤੋਂ ਭਾਵ ਕਿ ਇਸ ਕਿਸਮ ਦੀ ਵਿਚਾਰਧਾਰਾ ਵਾਲਾ ਐ ਟਪਲੇ ਖਾਣ ਵਾਲਾ ਜਿਹਦਾ ਕੋਈ ਆਪਣਾ ਸਿਧਾਂਤ ਨਾ ਰਿਹਾ ਹੋਵੇ ਵਿਅਕਤੀਆਂ ਦੇ ਅਧੀਨ ਚੱਲਣ ਵਾਲਾ ਸਿਆਸੀਆਂ ਦੇ ਅਧੀਨ ਚੱਲਣ ਵਾਲਾ ਸਰਕਾਰਾਂ ਨਾਲ ਗੱਠ ਜੋੜ ਕਰਕੇ ਚੱਲਣ ਵਾਲਾ ਸਰਕਾਰਾਂ ਦੀ ਬੋਲੀ ਬੋਲਣ ਵਾਲਾ ਇਹ ਸਾਰੇ ਪੈਮਾਨੇ ਨੇ ਕਿ ਇਸ ਕਿਸਮ ਦਾ ਆਗੂ ਜਿਹੜਾ ਉਹ ਤਖਤ ਦਾ ਜਥੇਦਾਰ ਨਹੀਂ ਹੋ ਸਕਦਾ ਤੇ ਜਿਹੜੇ ਹੋ ਸਕਦੇ ਨੇ ਸੋ ਮੈਂ ਮਹਿਸੂਸ ਕਰਦਾ ਕਿ ਸ਼੍ਰੋਮਣੀ ਕਮੇਟੀ ਜੇ ਸੁਝਾਅ ਮੰਗਦੀ ਹੈ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸ਼੍ਰੋਮਣੀ ਕਮੇਟੀ ਕੋਈ ਵਿਸ਼ਵ ਵਿਆਪੀ ਮੰਚ ਸਥਾਪਿਤ ਕਰਕੇ ਆਪ ਜਥੇਦਾਰ ਹਟਾਉਣ ਤੇ ਲਾਉਣ ਦੀ ਪ੍ਰਕਿਰਿਆ ਵਿੱਚੋਂ ਬਾਹਰ ਹੋਵੇ ਪੂਰੀ ਕੌਮ ਦੀ ਸਹਿਮਤੀ ਨਾਲ ਫਿਰ ਜਥੇਦਾਰ ਦਾ ਕਾਜਰ ਖੇਤਰ ਜਥੇਦਾਰ ਦੀ ਵਿਦੈਗੀ ਜਥੇਦਾਰ ਕਿੰਨੇ ਸਮੇਂ ਲਈ ਇਹ ਇੱਕ ਬਹੁਤ ਵੱਡਾ ਮੰਚ ਤੇ ਬਹੁਤ ਵੱਡਾ ਇਹ ਰੂਪਰੇਖਾ ਇਹ ਕੋਈ ਐ ਨਹੀਂ ਕਿ 2-4 ਦਿਨਾਂ ਦੇ ਵਿੱਚ ਹੀ ਬਣ ਜਾਣੀ ਹੈ ਲੰਮਾ ਸਮਾਂ ਲੱਗੇਗਾ ਪਰ ਮੈਂ ਆਪਣੀ ਜਿਹੜੀ ਬੇਦਨਾ ਉਹ ਇਹੀ ਸਾਡੇ ਸੁਝਾਅ ਨੇ ਤੇ ਜੇ ਸ਼੍ਰੋਮਣੀ ਕਮੇਟੀ ਨੂੰ ਪਸੰਦ ਆਉਂਦੇ ਹੋਣਗੇ ਤਾਂ ਮੰਨ ਲੈਣ ਤੇ ਜੇ ਫਿਰ ਇਹੀ ਕੰਮ ਕਰਨਾ ਹੈ ਵੀ ਲੋਕਾਂ ਨੂੰ ਪੁੱਛਣਾ ਕਿ ਕਿਹੋ ਜਿਹਾ ਹੋਵੇ ਤੇ ਲਾਉਣਾ ਉਹ ਕਿ ਜਿਹੜਾ ਲਾਉਣ ਦੇ ਯੋਗ ਨਾ ਹੋਵੇ ਫਿਰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ ਸਮੇਂ ਨੇ ਨੰਗ ਜਾਣਾ ਹੈ ਉਮਰਾਂ ਨੇ ਨੰਗ ਜਾਣਾ ਹੈ ਸਾਤੋਂ ਪਹਿਲਾਂ ਵਾਲੇ ਰਹੇ ਨਹੀਂ ਤੇ ਅਸੀਂ ਰਹਿਣਾ ਨਹੀਂ ਮੈਂ ਇੱਕੋ ਗੱਲ ਕਹਿਣਾ ਇਸ ਵਕਤ ਤੇ ਬੈਠੇ ਸ਼੍ਰੋਮਣੀ ਕਮੇਟੀ ਦੇ ਨਜਾਮ ਨੂੰ ਸਮੇਤ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਕਿ ਸਿਧਾਂਤ ਨੂੰ ਪ੍ਰਣਾਓ ਗੁਰੂ ਦੀਆਂ ਸੰਗਤਾਂ ਦੇ ਖੁਸ਼ੀ ਲਾਓ ਗੁਰੂ ਦੀ ਖੁਸ਼ੀ ਲਾਓ ਵਰਨਾ ਅਸੀਂ ਬਖਸ਼ੇ ਨਹੀਂ ਜਾਵਾਂਗੇ ਕਿਤੇ ਵੀ ਕੋਈ ਥਾਂ ਨਹੀਂ ਮਿਲੇਗੀ ਗੁਰੂ ਦੇ ਬਣ ਕੇ ਗੁਰੂ ਦੀਆਂ ਸੰਸਥਾਵਾਂ ਨਾਲ ਵਫਾ ਕਰੀਏ